ਵਿਦੇਸ਼ ਤੋਂ ਆਏ ਮਾਂ ਪੁੱਤ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਜਾ ਰਹੇ ਸਨ ਕਿ ਉਹਨਾਂ ਸਮੇਤ ਜਿੱਥੇ ਉਹ ਰੁਕੇ ਸੀ, ਜਿਹੜੇ ਰਿਸ਼ਤੇਦਾਰਾਂ ਦੇ ਨਾਲ ਉਹਨਾਂ ਮੱਥਾ ਟੇਕਣ ਜਾਣਾ ਸੀ, ਸ੍ਰੀ ਹਜੂਰ ਸਾਹਿਬ ਉਹਨਾਂ ਨੇ ਪਹੁੰਚਣਾ ਸੀ, ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਹੋ ਗਿਆ, ਜਿਸ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਜਾਣੇ ਮਿੰਟਾਂ ਦੇ ਵਿੱਚ ਹੀ ਮੁੱਕ ਗਏ। ਇੰਨਾ ਹੀ ਨਹੀਂ, ਇਸ ਕਾਰ ਨੂੰ ਚਲਾ ਰਿਹਾ ਡਰਾਈਵਰ ਵੀ ਥਾਂਏ ਖਤਮ ਹੋ ਗਿਆ। ਸ੍ਰੀ ਹਜੂਰ ਸਾਹਿਬ ਵਿਖੇ ਜਾ ਰਹੇ ਪਰਿਵਾਰ ਦੇ ਨਾਲ ਇਹ ਵੱਡਾ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਦੀ ਕਾਰ ਇੱਕ ਖੜੇ ਟਰੱਕ ਦੇ ਨਾਲ ਜਾ ਟਕਰਾਈ, ਜਿਸ ਮਗਰੋਂ ਇਸ ਪਰਿਵਾਰ ਦਾ ਕੁਝ ਵੀ ਨਾ ਬਚਿਆ। ਪਰਿਵਾਰ ਦੇ ਚਾਰ ਜੀ ਸਮੇਤ ਡਰਾਈਵਰ ਦੀ ਵੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਪਤਾ ਲੱਗਿਆ ਕਿ ਹਾਦਸੇ ਦੇ ਵਿੱਚ ਮਾਰੇ ਗਏ ਇਹ ਮਾਂ ਪੁੱਤ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਏ ਸਨ ਕਿ ਅੱਜ ਹੁਣ ਬਕਸਿਆਂ ਦੇ ਵਿੱਚ ਬੰਦ ਹੋ ਕੇ ਇਹਨਾਂ ਨੂੰ ਵਾਪਸ ਕੈਨੇਡਾ ਭੇਜਿਆ ਜਾਣਾ ਹੈ। ਦੋਹਾਂ ਦਾ ਅੰਤਿਮ ਸੰਸਕਾਰ ਬਾਹਰ ਹੀ ਹੋਣਾ ਹੈ, ਜਦੋਂ ਕਿ ਇੱਥੇ ਰਹਿੰਦੇ ਪਰਿਵਾਰ ਦੇ ਵਿੱਚ ਦੋ ਹੋਰ ਜੀਆਂ ਨੂੰ ਅਗਨੀ ਦਿੱਤੀ ਗਈ ਹੈ, ਜੋ ਕਿ ਆਪਸ ਦੇ ਵਿੱਚ ਦਾਦੀ ਅਤੇ ਪੋਤਾ ਦੱਸੇ ਜਾ ਰਹੇ ਨੇ। ਇਹ ਦੁਖਦ ਖਬਰ ਵਾਪਰ ਚੁੱਕੀ ਹੈ, ਜਿਸ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਾਂਦੇ ਹੋਏ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ। ਇਹ ਪਰਿਵਾਰ ਨਵਾਂ ਸ਼ਹਿਰ ਦੇ ਝਿੰਗੜਾ ਪਿੰਡ ਦੇ ਨਾਲ ਸੰਬੰਧਿਤ ਸੀ, ਜਿਨ੍ਹਾਂ ਦੇ ਜਾਣ ਮਗਰੋਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਪਿੰਡ ਵਾਲਿਆਂ ਨੇ ਦੱਸਿਆ ਕਿ ਕਿੰਜ ਚਾਈਂ ਚਾਈਂ ਮਾਤਾ ਦੱਸਦੀ ਫਿਰਦੀ ਸੀ ਕਿ ਉਹਨਾਂ ਨੇ ਮੱਥਾ ਟੇਕਣ ਦੇ ਲਈ ਹਜ਼ੂਰ ਸਾਹਿਬ ਜਾਣਾ ਹੈ, ਪਰ ਨਹੀਂ ਪਤਾ ਸੀ ਕਿ ਇੰਨਾ ਮਾੜਾ ਭਾਣਾ ਇਸ ਪਰਿਵਾਰ ਦੇ ਨਾਲ ਵਾਪਰ ਜਾਣਾ ਹੈ, ਜਿਸ ਦੇ ਵਿੱਚ ਸਾਈਡ ਤੇ ਖੜੇ ਟਰੱਕ ਦੇ ਨਾਲ ਹੀ ਉਹਨਾਂ ਦੀ ਗੱਡੀ ਦੀ ਟੱਕਰ ਹੋ ਜਾਣੀ ਹੈ ਅਤੇ ਮਿੰਟਾਂ ਦੇ ਵਿੱਚ ਹੀ ਪੰਜ ਜੀ ਮੁੱਕ ਜਾਣੇ ਨੇ।
ਅੱਜ ਪਿੰਡ ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਤਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ।